ਅੱਜ ਸੰਗਰਾਂਦ ਦੇ ਮੌਕੇ ਤੇ ਸੰਤ 108 ਸੰਤ ਸਰਬੰਦਾਸ ਜੀ ਮਹਾਰਾਜ 13 ਸਤਖੰਡ ਬੱਲਾ ਇਕ ਦਿਨ ਸ਼ੀਨ 108 ਸੰਤ ਮਹਾਰਾਜ ਨਨਜਨ ਦਾਸ ਜੀ ਮਹਾਰਾਜ ਜੀ ਦੇ ਅਦర్శਕ ਕੀਤੇ ਔਰ ਜਿੱਥੇ ਸੰਗਤਾਂ ਦਾ ਅਸ਼ੀਰਵਾਦ ਲਿਆ ਗੁਰੂ ਰਵਦਾਸ ਮਹਾਰਾਜ ਜੀ ਦੀ ਬਾਣੀ ਨੂੰ ਸਰਵਣ ਕੀਤਾ ਲੰਗਰ ਛਕੇ ਆ ਪ੍ਰਸ਼ਾਦ ਦੇ ਛਕੇ ਆ ਉੱਥੇ ਨਾਲ ਹੀ ਸ੍ਰੀ ਗੁਰੂ ਰਵਦਾਸ ਸੀਰ ਗਵਰਧਨਪੁਰ ਜਿਹੜਾ ਟਰਸਟ ਹੈ ਉਹ ਕਮੇਟੀ ਸਾਰਿਆਂ ਨਾਲ ਵਿਚਾਰ ਚਰਚਾ ਹੋਈ ਆ ਕਿ 650 ਸਾਲਾਂ ਸ਼੍ਰੀ ਗੁਰੂ ਅਰਦਾਸ ਮਹਾਰਾਜ ਜੀ ਦਾ ਗੁਰਪੁਰਬ 2027 ਦੇ ਵਿੱਚ ਆ ਰਿਹਾ ਆ ਅੱਜ ਤੋਂ 16 ਮਹੀਨਿਆਂ ਬਾਅਦ 16 ਮਹੀਨਿਆਂ ਤੋਂ ਬਾਅਦ ਜਿਹੜੀ ਇੱਕ ਬਹੁਤ ਵੱਡਾ ਵਿਸ਼ਾਲ ਸੰਸਾਰ ਪੱਧਰੀ ਗੁਰਪੁਰਬ ਸ਼੍ਰੀ ਗੁਰੂ ਅਰਦਾਸ ਮਹਾਰਾਜ ਜੀ ਦੇ 650 ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਉਹ ਮਨਾਇਆ ਜਾਣਾ ਸੀਰ ਗਵਰਧਨਪੁਰ ਬਨਾਰਸ ਦੀ ਧਰਤੀ ਤੇ ਔਰ ਇੱਕ ٹرسٹ ਬਣੋ ਔਰ ਸ੍ਰੀ ਗੁਰਵਰਧਨ ਪਰ ਜਿਹੜੀ ਕਮੇਟੀ ਹੈਗੀ ٹرسٹ ਹੈਗਾ ਆ ਉਹਨਾਂ ਸਮੁੱਚੀ ਬੈਠ ਕੇ ਚਿੰਤਨ ਮੰਥਨ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਵੀ ਸ਼੍ਰੀ ਗੁਰੂ ਅਰਦਾਸ ਮਹਾਰਾਜ ਜੀ ਦਾ ਜਿਹੜਾ 650 ਸਾਲ ਦਾ ਗੁਰਪੁਰਬ ਹੈ ਉਹ ਪੰਜਾਬ ਸਰਕਾਰ ਵੱਲੋਂ ਔਰ ਇੱਥੋਂ ਦੀਆਂ ਸਾਰੇ ਸੰਤ ਸਮਾਜ ਵੱਲੋਂ ਔਰ ਸਮੁੱਚੀਆਂ ਸਮਾਜਿਕ ਸਿਖਸ਼ਿਤਾਂ ਵੱਲੋਂ ਇੱਕ ਮੰਚ ਤੇ ਮਨਾਇਆ ਜਾਣਾ ਚਾਹੀਦਾ ਮੈਂ ਡੇਰਾ ਸਚਕੰਡ ਬੱਲਾ ਟਰਸਟ ਤੋਂ ਜਿਹੜੇ ਇਹ ਗੱਲਬਾਤ ਸਾਡੇ ਸਾਹਮਣੇ ਆਈ ਆ ਇਹਨੂੰ ਮੈਂ ਪੰਜਾਬ ਸਰਕਾਰ ਤੱਕ ਪੁੱਜਦਾ ਕਰਾਂਗਾ ਔਰ ਇਸ ਸਬੰਧ ਦੇ ਵਿੱਚ ਜਿਹੜੀਆਂ ਚਾਰਜੂਈਆਂ ਉਪਰਾਲੇ ਆ ਇਹ ਅਸੀਂ ਪੰਜਾਬ ਸਰਕਾਰ ਵੱਲੋਂ ਕਰਾਉਣ ਦੀ ਕੋਸ਼ਿਸ਼ ਕਰਾਂਗੇ ਇਹਦੇ ਨਾਲ ਹੀ ਅੱਜ ਡੇਰਾ ਸਤਖੰਡ ਬੱਲਾ ਅ ਟਰਸਟ ਵੱਲੋਂ ਜਿਹੜਾ ਇੱਥੋਂ ਦੇ ਪ੍ਰਬੰਧਕ ਨੇ ਮੇਰੇ ਧਿਆਨ ਵਿੱਚ ਹੀ ਲਿਆਂਦਾ ਗਿਆ ਆ ਕਿ 25 ਕਰੋੜ ਰੁਪਇਆ ਜਿਹੜਾ ਕਿ ਸਰਕਾਰ ਦੇ ਖਾਤੇ ਵਿੱਚ ਡਿਫਟੀ ਕਮਿਸ਼ਨਰ ਦੇ ਖਾਤੇ ਵਿੱਚ ਆ ਚੁੱਕਾ ਆ ਜਿਹਦੇ ਲਈ ਇੱਕ ਸ਼੍ਰੀ ਗੁਰੂ ਵਾਸ ਮਹਾਰਾਜ ਜੀ ਦੇ ਨਾਮ ਤੇ ਵੱਡਾ ਇੱਕ ਦਿਨ ਕੇਂਦਰ ਕਾਇਮ ਹੋਣਾ ਸੀ ਉਹ ਫਾਈਲ ਦਾ ਹਰ ਇਥੋਂ ਕੋਈ ਖੁਰਾਕੋ ਜ ਨਹੀਂ ਲੱਭ ਰਿਆ ਮੈਂ ਡੇਰਾ ਸਤਖੰਡ ਵੱਲੋਂ ਮਹਾਰਾਜ ਜੀ ਨੂੰ ਸੰਗਤਾਂ ਨੂੰ ਔਰ ਕਮੇਟੀ ਨੂੰ ਟਰਸਟ ਨੂੰ ਇਹ ਭਰੋਸਾ ਦਵਾਇਆ ਆ ਕਿ ਅਸੀਂ ਆਉਣੇ ਵਾਲੇ ਦਸਾਂ ਦਿਨਾਂ ਦੇ ਵਿੱਚ ਇਸ ਸਬੰਧ ਦੇ ਵਿੱਚ ਕਮਿਸ਼ਨ ਵੱਲੋਂ ਪੰਜਾਬ ਰਾਜ ਨੂੰ ਸੂਚੀ ਜਾਈਆਂ ਕਮਿਸ਼ਨ ਵੱਲੋਂ ਅਸੀਂ ਇਹਦੀ ਰਿਪੋਰਟ ਮੰਗਾਗੇ ਔਰ ਰਿਪੋਰਟ ਮੰਗ ਕੇ ਜਿਹੜਾ ਇਹ ਵੀ ਜਿਹੜਾ ਕਾਰਜੋ ਆ ਇਹਨੂੰ ਵੀ ਨਿਪਟਨੇ ਚੜ੍ਹਿਆ ਜਾਏਗਾ ਧੰਨਵਾਦ